ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। Punjab19 channel ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ, ਉਹਨੂੰ ਵੀ ਦੱਬ ਦਿਓ ਵੱਧ ਤੋਂ ਵੱਧ।
ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜੀਤ ਕੌਰ ਜਿੰਦਾਬਾਦ। ਬੀਬੀ ਇੰਦਰਜੀਤ ਕੌਰ ਜਿੰਦਾਬਾਦ। ਬੀਬੀ ਇੰਦਰਜੀਤ ਕੌਰ ਜਿੰਦਾਬਾਦ।
ਅਸੀਂ ਆਮ ਆਦਮੀ ਪਾਰਟੀ, ਪਲੀਜ਼ ਝਾੜੂ ਨੂੰ ਵੋਟ ਪਾਇਓ ਜੀ, ਸਪੋਰਟ ਕਰਿਓ ਜੀ। ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਅਤੇ ਨਰਿੰਦਰ ਕੌਰ ਭਰਾ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਟਿਕਟ ਲਈ ਉਮੀਦਵਾਰ ਲਈ ਚੁਣਿਆ ਹੈ, ਅਤੇ ਮੈਂ ਉਹਨਾਂ ਦੀ ਹਰ ਉਮੀਦਾਂ 'ਤੇ ਖਰੇ ਉਤਰੂੰਗੀ ਅਤੇ ਵਾਰਡ ਵਾਲਿਆਂ ਦੀਆਂ ਦੇ ਵੀ ਹਰ ਸਮੱਸਿਆਵਾਂ ਦਾ ਹੱਲ ਕਰੂੰਗੀ ਜੀ। ਮੈਂ ਆਪਣੇ ਏਰੀਏ ਦਾ ਵਿਕਾਸ ਕਰੂੰਗੀ ਜੀ, ਹਰ ਸਮੱਸਿਆਵਾਂ ਦਾ ਹੱਲ ਕਰੂੰਗੀ ਜੀ, ਅਤੇ ਦਿਨ ਰਾਤ ਇਹਨਾਂ ਦੀ ਸੇਵਾ ਵਿੱਚ ਲੱਗੀ ਰਹੂੰਗੀ ਜੀ। ਸਫਾਈ ਦੀਆਂ ਜੀ, ਸੀਵਰੇਜ, ਅਸੀਂ ਇਹਨਾਂ ਹਰ ਸਮੱਸਿਆਵਾਂ ਦਾ ਹੱਲ ਕਰਾਂਗੇ ਜੀ।
ਤੇ ਕੀ ਨਾਂ ਤੁਹਾਡਾ?
ਮੈਂ ਸੀਤਾਰਾਮ ਸ਼ਰਮਾ, ਵਾਰਡ ਨੰਬਰ ਉਨੱਤੀ। ਸ਼੍ਰੀਮਾਨ ਮੁੱਖ ਮੰਤਰੀ ਭਗਵੰਤ ਮਾਨ ਅਤੇ ਬੀਬੀ ਨਰਿੰਦਰ ਕੌਰ ਭਰਾਜ ਐਮਐਲਏ ਸੰਗਰੂਰ ਦੀ ਰਹਿਨੁਮਾਈ ਹੇਠ ਸਾਰੇ ਮਹੱਲੇ ਵੱਲੋਂ ਏਕਾ ਕਰਕੇ ਇਸ ਮੁਹਿੰਮ ਨੂੰ ਜਿੱਤਾਂਗੇ।
ਕਿਹੜੇ candidate-
ਆਮ ਆਦਮੀ party ਵੱਲੋਂ ਬੀਬੀ ਇੰਦਰਜੀਤ ਕੌਰ ਤੇ ਸਮੂਹ ਪਰਿਵਾਰ ਬੜੀ ਸੇਵਾਦਾਰ ਪਰਿਵਾਰ ਹੈਗਾ, ਇਹਨਾਂ ਨੂੰ ਇੱਕ ਮੌਕਾ ਜ਼ਰੂਰ ਦਿਓ ਪਬਲਿਕ ਨੂੰ, ਬੇਨਤੀ ਹੈ।
ਮੇਰਾ ਨਾਮ ਜੀ ਮਾਸਟਰ ਪ੍ਰਗਟ ਸਿੰਘ।
ਪ੍ਰਗਟ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜੇ ਹੁਣ ਐਮਸੀ ਇਲੈਕਸ਼ਨ ਦੇ ਵਿੱਚ ਬੀਬੀ ਇੰਦਰਜੀਤ ਕੌਰ ਜੀ ਨੂੰ ਜਿਹੜੇ ਅ, ਉਮੀਦਵਾਰ ਐਲਾਨਿਆ ਗਿਆ?
ਹਾਂਜੀ, ਮੈਂ ਆਪਣੇ ਸਾਡੇ ਮੁਬਾਰਕ ਮਹਿਲ ਅਤੇ ਪੂਨੀਆ ਕਲੋਨੀ ਵੱਲੋਂ, ਦੋਹੇ ਮਹੱਲਿਆਂ ਵੱਲੋਂ, ਬੀਬੀ ਇੰਦਰਜੀਤ ਕੌਰ ਸਾਡੀ ਬੇਟੀ ਹੈ, ਪੜ੍ਹੀ ਲਿਖੀ ਹੈ, ਬਹੁਤ ਸਮਝਦਾਰ ਹੈ। ਸਾਰਾ ਪਰਿਵਾਰ ਬਹੁਤ ਹੀ ਅੱਛਾ ਗੁਰਸਿੱਖ ਪਰਿਵਾਰ ਹੈ। ਇਹਨਾਂ ਨੂੰ ਸਾਡੇ ਮਹੱਲੇ ਦੀਆਂ, ਪੂਨੀਆ ਕਲੋਨੀ ਦੀਆਂ ਸਾਰੀਆਂ ਜੋ ਵੀ ਪ੍ਰੋਬਲਮਾਂ ਨੇ, ਸਾਰੀਆਂ ਪਤਾ ਹੈ। ਇਸ ਲਈ ਇਹਨਾਂ ਨੂੰ ਪਤਾ ਵੀ ਇਹ ਕਿਸ ਤਰ੍ਹਾਂ ਸੋਲਵ ਕਰਨੀਆਂ ਨੇ ਤੇ ਬਹੁਤ ਅੱਛਾ ਅਸੀਂ- ਅਸੀਂ ਦੋਨੇ ਮਹੱਲੇ ਲ- ਲੱਗ ਕੇ ਇਹਨਾਂ ਨੂੰ ਕਾਮਯਾਬ ਕਰਾਂਗੇ, ਸੌ ਪਰਸੈਂਟ ਕਾਮਯਾਬ ਕਰਾਂਗੇ। ਸਾਡਾ ਬਹੁਤ ਵਧੀਆ ਚੱਲ ਰਿਹਾ ਤੇ ਅਸੀਂ ਜਿੱਤਾਂਗੇ, ਸੌ ਪਰਸੈਂਟ ਜਿੱਤਾਂਗੇ।
ਆਮ ਆਦਮੀ ਪਾਰਟੀ।